ਅਠਾਰਾਂ ਉੱਨੀ ਅਗਸਤ ਉੱਨੀ ਸੌ ਛੱਤੀ ਦੀ ਕਾਲੀ ਰਾਤ ਸਪੇਨ ਦੇ ਸ਼ਹਿਰ ਗਰਨਾਦਾ ਦੇ ਬਾਹਰ ਚਾਰ ਬੰਦਿਆਂ ਦੇ ਸਿਰ ਤੇ ਪੰਜ ਸਿਪਾਹੀ ਐਸਟਰਾ ਨੌ ਸੌ ਪਿਸਤੌਲ ਤੇ ਜਰਮਨ ਮਾਊਜ਼ਰ ਤਾਣੀ ਖੜ੍ਹੇ ਨੇ ਤੇ ਇਹਨਾਂ ਨਿਸਲ ਖੜ੍ਹੇ ਚਾਰ ਬੰਦਿਆਂ ਨੂੰ ਹੁਣ ਤੱਕ ਇਹ ਇਲਮ ਹੋ ਗਿਆ ਹੈ ਕਿ ਉਹਨਾਂ ਦਾ ਆਖਰੀ ਪਲ ਹੈ। ਇਹਨਾਂ ਚਾਰਾਂ ਚੋਂ ਇੱਕ ਚਿੱਟਾ ਪਜਾਮਾ ਪਾਈ ਆਪਣੇ ਮਹਿਬੂਬ ਸ਼ਹਿਰ ਗਰਨਾਦਾ ਦੇ ਬਾਹਰ ਖੜ੍ਹਾ ਬੰਦਾ ਸਪੇਨ ਦਾ ਮਹਾਨ ਕਵੀ ਫੇਦੇਰਿਕੋ ਗਾਰਸੀਆ ਲੋਰਕਾ ਹੈ। ਅਠਾਰਾਂ ਸੌ ਅਠਾਨਵੇਂ 'ਚ ਰੱਜੇ ਪੁੱਜੇ ਘਰ ਜੰਮਿਆ ਲੋਰਕਾ ਵੱਡਾ ਹੋ ਕੇ ਬਹੁਤ ਕੁਝ ਹੋ ਨਿਬੜਿਆ। ਪ੍ਰਤਿਭਾਸ਼ਾਲੀ ਸੰਗੀਤਕਾਰ, ਮਕਬੂਲ ਨਾਟਕਕਾਰ ਤੇ ਮਹਾਨ ਕਵੀ। ਇਹ ਵੀ ਬੜੀ ਹੈਰਾਨੀ ਦੀ ਗੱਲ ਆ ਕਿ ਆਪਣੇ ਬਚਪਨ 'ਚ ਤੇ ਜਵਾਨੀ ਦੇ ਮੁੱਢਲੇ ਦਿਨਾਂ 'ਚ ਲੋਰਕਾ ਨੇ ਸੰਗੀਤ ਨੂੰ ਸਾਹਿਤ ਤੋਂ ਵੱਧ ਤਵੱਜੋ ਦਿੱਤੀ, ਪਰ ਜਦੋਂ ਫਿਰ ਉਹਨੇ ਲਿਖਿਆ ਤਾਂ ਅਜਿਹਾ ਲਿਖਿਆ ਕਿ ਅੱਜ ਲਗਭਗ ਇੱਕ ਸਦੀ ਬੀਤ ਜਾਣ ਤੋਂ ਬਾਅਦ ਵੀ ਉਹਦੀਆਂ ਲਿਖਤਾਂ ਲਟ-ਲਟ ਬਲਦੀਆਂ ਨੇ। ਉਹਨੇ ਸਪੇਨੀ ਕਵਿਤਾ 'ਚ ਨਵੀਂ ਰੂਹ ਫੂਕ ਦਿੱਤੀ ਸੀ। ਸ਼ਾਇਦ ਇਸੇ ਕਰਕੇ ਪਾਬਲੋ ਨਰੂਦਾ ਨੇ ਉਹਦੇ ਲਈ ਕਿਹਾ ਸੀ, ਮੈਂ ਕਦੇ ਸੋਚ ਤੇ ਕਾਬਲੀਅਤ, ਖੰਭ ਲੱਗਿਆ ਦਿਲ ਤੇ ਨਿਰਮਲ ਝਰਨਾ ਲੋਰਕਾ ਤੋਂ ਬਿਨਾਂ ਕਿਸੇ ਹੋਰ ਕੋਲ ਇਕੱਠੇ ਆਉਂਦੇ ਨਹੀਂ ਦੇਖੇ। ਸੰਨ ਉੱਨੀ ਸੌ ਉੱਨੀ 'ਚ ਲੋਰਕਾ ਮੈਡਰਿਡ ਚਲਾ ਗਿਆ ਤੇ ਉੱਥੇ ਰੈਜ਼ੀਡੈਂਸੀਆ ਦੇ ਐਸਤੂਦੀਆਂਤਿਸ 'ਚ ਉਹਦੀ ਦੋਸਤੀ ਲੂਇਸ ਬੁਨਿਅਲ, ਸਲਵਾਦੋਰ ਦਾਲੀ ਤੇ ਹੋਰ ਬਹੁਤ ਸਾਰੇ ਕਲਾਕਾਰਾਂ ਨਾਲ ਹੋਈ, ਜਿਹੜੇ ਜਾਂ ਤਾਂ ਪਹਿਲਾਂ ਹੀ ਬੜੇ ਮਕਬੂਲ ਸਨ ਜਾਂ ਆਉਂਦੇ ਸਮਿਆਂ 'ਚ ਉਹਨਾਂ ਦਾ ਬੜਾ ਨਾਮ ਹੋਣਾ ਸੀ। ਇੱਥੇ ਹੀ ਉਹ ਫਿਰ ਸਪੇਨ ਦੇ ਮਹਾਨ ਕਵੀ ਓਯਾਨ ਰਾਮੋਜ਼ ਹਿਮੇਨੇਜ਼ ਦਾ ਸ਼ਾਗਿਰਦ ਹੋਇਆ ਤੇ ਸਪੇਨੀ ਨਾਟਕਕਾਰ ਐਡਵਾਰਡੋ ਮਾਰਕੁਏਨਾ ਤੇ ਗ੍ਰੇਗੋਰੀਓ ਮਾਰਟੀਨੇਜ਼ ਸੀਅਰਾ ਦੇ ਨੇੜੇ ਆਇਆ। ਸੀਅਰਾ ਦੇ ਕਹਿਣ ਤੇ ਹੀ ਉਸਨੇ ਆਪਣੀ ਜ਼ਿੰਦਗੀ ਦਾ ਪਹਿਲਾ ਨਾਟਕ ਦਾ ਬਟਰਫਲਾਈਜ਼ ਈਵਲ ਸਪੈਲ ਲਿਖਿਆ ਤੇ ਖੇਡਿਆ। ਤੇ ਫਿਰ ਇਸ ਤੋਂ ਬਾਅਦ ਉੱਨੀ ਸੌ ਇੱਕੀ 'ਚ ਲੋਰਕਾ ਦੀਆਂ ਕਵਿਤਾਵਾਂ ਦੀ ਪਹਿਲੀ ਕਿਤਾਬ ਛਪੀ, ਜਿਸ ਦਾ ਸਿਰਲੇਖ ਸੀ ਲਿਬਰੋ ਦੇ ਪੋਏਮਾਸ। ਇਸ ਤੋਂ ਬਾਅਦ ਅਗਲੇ ਕੁਝ ਵਰ੍ਹੇ ਲੋਰਕਾ ਸਪੇਨੀ ਅਵਾਗਾਦ ਦੀ ਲਹਿਰ 'ਚ ਮਸਰੂਫ ਰਿਹਾ। ਹੁਣ ਇਹ ਅਵਾਗਾਦ ਕੀ ਚੀਜ਼ ਹੁੰਦਾ ਹੈ, ਮੈਂ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਿੰਦਾ। ਦਰਅਸਲ ਇਹ ਇੱਕ ਫਰਾਂਸੀਸੀ ਸ਼ਬਦ ਹੈ ਜਿਸ ਦਾ ਅੰਗਰੇਜ਼ੀ 'ਚ ਮਤਲਬ ਐਡਵਾਂਸ ਗਾਰਡ ਜਾਂ ਵੈਨਗਾਰਡ ਕਹਿ ਸਕਦੇ ਹਾਂ। ਦਰਅਸਲ ਇੱਕ ਮਿਲਟਰੀ ਟਰਮ ਹੈ ਜਿਹਦਾ ਮਤਲਬ ਹੁੰਦਾ ਹੈ ਇੱਕ ਰੇਕੀ ਯੂਨਿਟ ਜਿਹੜੀ ਮੇਨ ਫੋਰਸ ਤੋਂ ਪਹਿਲਾਂ ਮੈਦਾਨ ਦਾ ਜਾਇਜ਼ਾ ਲੈਂਦੀ ਹੈ। ਪੰਜਾਬੀ 'ਚ ਆਪਾਂ ਇਹਨੂੰ ਹਰਾਵਲ ਦਸਤਾ ਵੀ ਕਹਿ ਸਕਦੇ ਹਾਂ। ਇਹੀ ਅਵਾਂਗਾਰਡ ਦਾ ਲਫ਼ਜ਼ ਫਿਰ ਕਲਾ ਸਾਹਿਤ ਦੇ ਇੱਕ ਜੌਨਰਾ ਲਈ ਵਰਤਿਆ ਗਿਆ, ਅਜਿਹਾ ਜੌਨਰਾ ਜਿਹੜਾ ਪ੍ਰਯੋਗਵਾਦੀ ਹੋਵੇ, ਸੋਚ ਪੱਖੋਂ ਨਵਾਂ, ਇਨੋਵੇਟਿਵ ਹੋਵੇ ਤੇ ਹਾਲੇ ਕਲਾ ਦੇ ਸਥਾਪਿਤ ਮਾਪਦੰਡਾਂ ਦੇ ਅਨੁਕੂਲ ਨਾ ਹੋਵੇ ਤੇ ਨਾ ਹੀ ਵਿਚਾਰਧਾਰਕ ਤੌਰ ਤੇ ਸਥਾਪਤੀ ਵੱਲੋਂ ਕਬੂਲਿਆ ਗਿਆ ਹੋਵੇ।
ਦੇਸੀ ਭਾਸ਼ਾ 'ਚ ਆਪਾਂ ਇਹਨੂੰ ਕਲਾ 'ਚ ਇੱਕ ਬਾਗੀ ਸੁਰ ਵੀ ਕਹਿ ਸਕਦੇ ਹਾਂ। ਚਲੋ ਖੈਰ, ਆਪਾਂ ਗੱਲ ਕਰਦੇ ਸੀ ਗਾਰਸੀਆ ਲੋਰਕਾ ਦੀ, ਸਪੇਨ ਦੀ ਅਵਾਂਗਾਦ ਲਹਿਰ ਦੀ। ਲੋਰਕਾ ਤੇ ਬਾਕੀ ਕੁਝ ਕਵੀਆਂ ਨੇ ਇੱਕ generation ਸਤਾਈ ਨਾਂ ਦਾ ਗਰੁੱਪ ਬਣਾਇਆ। ਇਹ ਗਰੁੱਪ ਕਵਿਤਾ ਕਲਾ 'ਚ ਅਵਾਂਗਾਦੀ ਪ੍ਰਯੋਗ ਕਰਨ ਦੀ ਸਾਂਝੀ ਲੋਚਾ 'ਚੋਂ ਨਿਕਲਿਆ। ਉੱਨੀ ਸੌ ਉਨੱਤੀ 'ਚ ਲੋਰਕਾ ਥੋੜ੍ਹੇ ਚਿਰ ਲਈ ਯੂ ਐਸ ਏ ਚਲਾ ਗਿਆ, ਜਿੱਥੇ ਉਹ ਬਹੁਤਾ ਸਮਾਂ ਨਿਊਯਾਰਕ ਹੀ ਰਿਹਾ। ਇੱਥੇ ਉਹਨੇ ਅੰਗਰੇਜ਼ੀ ਦੀ ਪੜ੍ਹਾਈ ਕੀਤੀ, ਪਰ ਹਮੇਸ਼ਾ ਵਾਂਗ ਉਹ ਪੜ੍ਹਾਈ ਛੱਡ ਲੇਖਣੀ 'ਚ ਹੀ ਡੁੱਬਿਆ ਰਿਹਾ। ਇਸ ਦੌਰਾਨ ਉਹਨੇ ਕਈ ਕਵਿਤਾਵਾਂ ਲਿਖੀਆਂ, ਜਿਹੜੀਆਂ ਉਹਦੀ ਮੌਤ ਤੋਂ ਬਾਅਦ ਛਪੀ ਉਹਦੀ ਕਿਤਾਬ ਪੋਇਟ ਇਨ ਨਿਊਯਾਰਕ 'ਚ ਪ੍ਰਕਾਸ਼ਿਤ ਹੋਈਆਂ। ਇਹਨਾਂ ਕਵਿਤਾਵਾਂ 'ਚ ਉਹਨੇ ਮਨੁੱਖੀ ਬੇਗਾਨਗੀ ਤੇ ਇਕਲਾਪੇ ਨੂੰ ਬੜੇ ਹੀ ਨਿਵੇਕਲੇ ਕਾਵਿਕ ਢੰਗ ਨਾਲ ਕੋਖਿਆ ਤੇ ਇਹ ਵੀ ਮੁਮਕਿਨ ਹੈ ਕਿ ਉੱਨੀ ਸੌ ਉਨੱਤੀ ਦਾ ਵਾਲ ਸਟਰੀਟ ਕ੍ਰੈਸ਼ ਉਹਦੀਆਂ ਅੱਖਾਂ ਦੇ ਮੂਹਰੇ ਹੋ ਰਿਹਾ ਹੋਵੇ ਤੇ ਉਹਦੀਆਂ ਕਵਿਤਾਵਾਂ ਤੇ ਪ੍ਰਭਾਵ ਛੱਡ ਰਿਹਾ ਹੋਵੇ। ਸ਼ਾਇਦ ਪੂੰਜੀਵਾਦੀ ਸਮਾਜ ਦਾ ਇਹ ਅੱਖੀਂ ਡਿੱਠਾ ਸੜਾਂਦ ਹੀ ਸੀ ਜਿਹਨੇ ਉਹਦੀ ਕਵਿਤਾ ਨੂੰ ਬੁਰਜੂਆ ਸਮਾਜ ਦੀਆਂ ਕਦਰਾਂ ਕੀਮਤਾਂ ਖਿਲਾਫ ਬਗਾਵਤ ਕਰਨ ਲਈ ਪ੍ਰੇਰਿਆ ਹੋਵੇ। ਲੋਰਕਾ ਉੱਨੀ ਸੌ ਤੀਹ 'ਚ ਵਾਪਸ ਸਪੇਨ ਆ ਗਿਆ ਤੇ ਇਹ ਵੀ ਸਮੇਂ ਦਾ ਮੌਕਾ ਮੇਲ ਹੀ ਸੀ ਕਿ ਉੱਨੀ ਸੌ ਤੀਹ 'ਚ ਹੀ ਪ੍ਰੀਮੋ ਦੇ ਰਿਵੇਰਾ ਦੀ ਤਾਨਾਸ਼ਾਹੀ ਸਰਕਾਰ ਦਾ ਪਤਨ ਹੋਇਆ ਤੇ ਦੂਜੀ ਸਪੇਨੀ ਰਿਪਬਲਿਕ ਵਜੋਂ ਮਸ਼ਹੂਰ ਨਵੀਂ ਸਰਕਾਰ ਹੋਂਦ 'ਚ ਆਈ। ਲੋਰਕਾ ਨੂੰ ਇਸ ਸਰਕਾਰ ਦੇ ਸਿੱਖਿਆ ਮੰਤਰਾਲੇ ਵੱਲੋਂ ਫੰਡਡ ਲਾ ਬਰਾਕਾ ਨਾਂ ਦੇ ਥੀਏਟਰ ਗਰੁੱਪ ਦਾ ਡਾਇਰੈਕਟਰ ਨਿਯੁਕਤ ਕੀਤਾ ਗਿਆ। ਇਹ ਗਰੁੱਪ ਇਸ ਮਕਸਦ ਨਾਲ ਬਣਾਇਆ ਗਿਆ ਸੀ ਤਾਂ ਜੋ ਸਪੇਨੀ ਕਲਾਸੀਕਲ ਥੀਏਟਰ ਨੂੰ ਪੇਂਡੂ ਖੇਤਰਾਂ ਤੱਕ ਪਹੁੰਚਾਇਆ ਜਾ ਸਕੇ। ਬਹੁਤ ਥੋੜ੍ਹੇ ਸਾਜ਼ੋ ਸਮਾਨ ਨਾਲ ਲੋਰਕਾ ਹੋਰੀਂ ਉਹਨਾਂ ਲੋਕਾਂ ਤੱਕ ਥੀਏਟਰ ਲੈ ਕੇ ਗਏ ਜਿਨ੍ਹਾਂ ਨੇ ਜ਼ਿੰਦਗੀ 'ਚ ਸ਼ਾਇਦ ਪਹਿਲਾਂ ਕਦੇ ਥੀਏਟਰ ਨਾ ਦੇਖਿਆ ਹੋਵੇ। ਅਜਿਹੇ ਹਾਲਾਤ ਦੇਖ ਕੇ ਹੀ ਲੋਰਕਾ ਨੇ ਕਿਹਾ ਸੀ, ਮੈਡਰਿਡ ਤੋਂ ਬਾਹਰ ਥੀਏਟਰ, ਜੋ ਕਿ ਆਪਣੀ ਰੂਹ ਤੋਂ ਹੀ ਲੋਕਾਈ ਦੀ ਜ਼ਿੰਦਗੀ ਦਾ ਹਿੱਸਾ ਹੁੰਦਾ ਹੈ, ਮਰਨ ਕੰਢੇ ਪਿਆ ਹੈ ਤੇ ਇਸ ਦਾ ਖਮਿਆਜ਼ਾ ਲੋਕ ਭੁਗਤ ਰਹੇ ਨੇ, ਬਿਲਕੁਲ ਉਸੇ ਤਰ੍ਹਾਂ ਜਿਵੇਂ ਕੋਈ ਅੱਖਾਂ, ਨੱਕ ਜਾਂ ਸੁੰਘਣ ਸ਼ਕਤੀ ਤੋਂ ਵਾਂਝਾ ਹੋਣ ਤੇ ਤੜਫ ਰਿਹਾ ਹੋਵੇ। ਗੁਰਬਤ ਤੇ ਅਨਿਆਂ ਨਾਲ ਭੰਨੇ ਲੋਕਾਂ ਨੇ ਲੋਰਕਾ ਨੂੰ ਇਸ ਤਰ੍ਹਾਂ ਬਦਲਿਆ ਕਿ ਉਹ ਥੀਏਟਰ ਨੂੰ ਸਮਾਜਿਕ ਸਰਗਰਮੀ ਦਾ ਹਥਿਆਰ ਸਮਝਣ ਦਾ ਹਾਮੀ ਹੋ ਗਿਆ। ਲੋਰਕਾ ਲਿਖਦਾ ਹੈ ਕਿ ਥੀਏਟਰ ਰੋਣ ਤੇ ਹੱਸਣ ਦਾ ਸਕੂਲ ਹੈ, ਇੱਕ ਆਜ਼ਾਦ ਮੰਚ ਹੈ ਜਿੱਥੇ ਬੰਦਾ ਵੇਲਾ ਬਿਹਾ ਚੁੱਕੇ ਆਦਰਸ਼ਾਂ ਦੀ ਖਿਲਾਫਤ ਕਰ ਸਕਦਾ ਹੈ ਤੇ ਜਿਉਂਦਿਆਂ ਉਦਾਹਰਨਾਂ ਨਾਲ ਮਨੁੱਖੀ ਦਿਲ ਦੇ ਸੱਚੇ ਆਦਰਸ਼ਾਂ ਨੂੰ ਸਮਝਾ ਸਕਦਾ ਹੈ।
ਲੋਰਕਾ ਥੀਏਟਰ ਨਾਲ ਇਸ ਤਰ੍ਹਾਂ ਜੁੜ ਗਿਆ ਸੀ ਕਿ ਆਪਣੇ ਆਖਰੀ ਦਿਨਾਂ 'ਚ ਉਹਨੇ ਬੜੀ ਥੋੜ੍ਹੀ ਕਵਿਤਾ ਲਿਖੀ। ਉਹ ਕਹਿੰਦਾ ਸੀ ਕਿ ਥੀਏਟਰ ਉਹ ਕਵਿਤਾ ਹੈ ਜੋ ਕਿਤਾਬਾਂ 'ਚੋਂ ਬਾਹਰ ਨਿਕਲਦੀ ਹੈ ਤੇ ਫਿਰ ਇੰਨੀ ਕੁ ਮਨੁੱਖ ਬਣ ਜਾਂਦੀ ਹੈ ਕਿ ਗੱਲ ਕਰਨ ਲੱਗ ਜਾਂਦੀ ਹੈ, ਕੂਕਣ ਲੱਗ ਜਾਂਦੀ ਹੈ, ਵਿਲਕਦੀ ਹੈ ਤੇ ਦਿਲ ਢਾਹ ਲੈਂਦੀ ਹੈ। ਪਰ ਮਾੜੀ ਕਿਸਮਤ ਨੂੰ ਇਹ ਬਹੁਤਾ ਚਿਰ ਨਾ ਚੱਲ ਸਕਿਆ। ਦਰਅਸਲ ਦੂਜੀ ਰਿਪਬਲਿਕ ਦੌਰਾਨ ਖੱਬੇ ਪੱਖੀ ਹਕੂਮਤ ਨੇ ਸਪੇਨ ਨੂੰ ਮਾਡਰਨਾਈਜ਼ ਕਰਨ ਦਾ ਬੀੜਾ ਚੁੱਕ ਲਿਆ ਸੀ ਤੇ ਇੰਨੇ ਕੁ ਸੁਧਾਰ ਕੀਤੇ ਕਿ ਪਿਛਾਕੜੀ ਤਾਕਤਾਂ ਦੇ ਅੱਖਾਂ 'ਚ ਰੜਕਣ ਲੱਗ ਪਏ। ਮਸਲਨ ਔਰਤਾਂ ਨੂੰ ਵੱਧ ਅਧਿਕਾਰ, ਸਿੱਖਿਆ ਨੂੰ ਚਰਚ ਤੋਂ ਆਜ਼ਾਦੀ ਲਈ ਕਾਨੂੰਨ, ਬੇਜ਼ਮੀਨਿਆਂ ਦੇ ਹੱਕ 'ਚ ਨਵੇਂ ਖੇਤੀ ਕਾਨੂੰਨ ਤੇ ਸਭ ਤੋਂ ਖਤਰਨਾਕ ਤਬਦੀਲੀ ਮਿਲਟਰੀ ਦਾ ਦਾਬਾ ਘਟਾਉਣ ਲਈ ਫੌਜ ਦੀ ਮੁੜ ਬਣਤਰ। ਉੱਨੀ ਸੌ ਛੱਤੀ 'ਚ ਇਹਨਾਂ ਤਬਦੀਲੀਆਂ ਵਿਰੁੱਧ ਪਿਛਾਕੜੀ ਤਾਕਤਾਂ ਫਰਾਂਸਿਸਕੋ ਫਰੈਂਕੋ ਦੀ ਲੀਡਰਸ਼ਿਪ ਹੇਠ ਇਕੱਠੀਆਂ ਹੋਈਆਂ ਤੇ ਦੂਜੀ ਰਿਪਬਲਿਕ ਦਾ ਤਖਤਾ ਉਲਟਾਉਣ ਲਈ ਸਪੇਨ ਦੀ ਮਸ਼ਹੂਰ ਜ਼ਮਾਨਾ ਖਾਨਾ ਜੰਗੀ ਸ਼ੁਰੂ ਹੋ ਗਈ। ਸਭ ਪਿਛਾਖੜੀਆਂ ਵਾਂਗੂੰ ਇਹ ਵੀ ਕਿਸੇ ਬੀਤੇ ਦੌਰ ਦੀ ਮਹਾਨਤਾ ਨੂੰ ਮੁੜ ਸੁਰਜੀਤ ਕਰਨ ਦੇ ਫੰਡਰ ਸੁਪਨੇ ਨਾਲ ਲੈਸ ਸਨ ਤੇ ਦੁਨੀਆ ਦੀਆਂ ਅੱਖਾਂ ਲਈ ਫੰਡਰ ਸੁਪਨਿਆਂ ਤੋਂ ਵੱਧ ਹੋਰ ਕੁਝ ਵੀ ਖਤਰਨਾਕ ਨਹੀਂ ਹੁੰਦਾ। ਫਰੈਂਕੋ ਦੀਆਂ ਫੌਜਾਂ ਮਾਸੂਮਾਂ ਨੂੰ ਢੇਰੀ ਕਰਦੀਆਂ, ਔਰਤਾਂ ਦੀ ਬੇਪਤੀ ਕਰਦੀਆਂ, ਕਿਸਾਨਾਂ ਦਾ ਕਤਲੇਆਮ ਕਰਦੀਆਂ ਮੈਡਰਿਡ ਵੱਲ ਵਧ ਰਹੀਆਂ ਸਨ। ਇਹਨਾਂ 'ਚ ਸ਼ਾਮਲ ਇੱਕ ਫੌਜੀ ਦਸਤਾ, ਜਿਹੜਾ ਆਪਣੇ ਆਪ ਨੂੰ ਮੌਤ ਦੇ ਪ੍ਰਾਹੁਣੇ ਕਹਿੰਦਾ ਸੀ, ਆਪਣੇ ਦੁਸ਼ਮਣਾਂ ਦੇ ਕੰਨ ਵੱਢ-ਵੱਢ ਕੇ ਇਕੱਠੇ ਕਰ ਰਿਹਾ ਸੀ ਤੇ ਇੱਕ ਜੰਗੀ ਨਾਅਰਾ ਬੁਲੰਦ ਕਰ ਰਿਹਾ ਸੀ, ਮੌਤ ਜ਼ਿੰਦਾਬਾਦ, ਮੌਤ ਜ਼ਿੰਦਾਬਾਦ। ਸ਼ਾਇਦ ਆਪਣੇ ਦੇਸ਼ ਸਪੇਨ ਵਿੱਚ ਮੌਤ ਪ੍ਰਤੀ ਇਸ ਅਜੀਬ ਜਿਹੀ ਖਿੱਚ ਕਾਰਨ ਹੀ ਲੋਰਕਾ ਦੀ ਕਵਿਤਾ ਵਿੱਚ ਵੀ ਮੌਤ ਦਾ ਬਿੰਬ ਬਹੁਤ ਅਹਿਮ ਰਿਹਾ। ਜਿਵੇਂ ਉਹ ਇੱਕ ਥਾਵੇਂ ਕਹਿੰਦਾ ਹੈ ਕਿ ਬਾਕੀ ਹਰ ਕਿਤੇ ਮੌਤ ਸਭ ਕਾਸੇ ਦਾ ਅੰਤ ਹੁੰਦੀ ਹੈ, ਜਦੋਂ ਮੌਤ ਆਉਂਦੀ ਹੈ ਤਾਂ ਪਰਦੇ ਸੁੱਟ ਦਿੱਤੇ ਜਾਂਦੇ ਹਨ, ਪਰ ਸਪੇਨ 'ਚ ਨਹੀਂ, ਇੱਥੇ ਮੌਤ ਆਉਣ 'ਤੇ ਪਰਦੇ ਖੋਲ੍ਹ ਦਿੱਤੇ ਜਾਂਦੇ ਨੇ। ਲੋਰਕਾ ਇਸ ਸਮੇਂ ਮੈਡਰਿਡ ਤੋਂ ਆਪਣੇ ਸ਼ਹਿਰ ਗਰਨਾਦਾ ਚਲਾ ਗਿਆ। ਸ਼ਾਇਦ ਉਹ ਸੋਚ ਰਿਹਾ ਸੀ ਕਿ ਉਹ ਆਪਣੇ ਸ਼ਹਿਰ 'ਚ ਬੇਗਾਨੇ ਮੈਡਰਿਡ ਨਾਲੋਂ ਵੱਧ ਸੁਰੱਖਿਅਤ ਰਹੇਗਾ, ਪਰ ਇਹ ਉਹਦੀ ਬਸ ਖੁਸ਼ਫਹਿਮੀ ਹੀ ਸੀ, ਕਿਉਂਕਿ ਲੋਕਾਂ ਨੂੰ ਕਤਲ ਕਰ ਰਹੀ ਬਲੈਕ ਸਕੁਆਡ ਗਰਨਾਦਾ 'ਚ ਵੀ ਸਰਗਰਮ ਸੀ। ਕਿਹਾ ਜਾਂਦਾ ਹੈ ਕਿ ਗਰਨਾਦਾ ਦੇ ਕਬਰਿਸਤਾਨ ਦਾ ਚੌਕੀਦਾਰ ਜੰਗ ਦੀ ਇਸ ਕਤਲੋਗਾਰਤ ਦੇਖ ਕੇ ਪਾਗਲ ਹੋ ਗਿਆ ਸੀ ਤੇ ਫਿਰ ਸੋਲਾਂ ਅਗਸਤ ਉੱਨੀ ਸੌ ਛੱਤੀ ਨੂੰ ਰੂਇਸ ਅਲੋਂਸੋ ਨਾਂ ਦਾ ਇੱਕ ਬੰਦਾ ਫੌਜੀਆਂ ਦੀ ਇੱਕ ਟੁਕੜੀ ਨਾਲ ਲੋਰਕਾ ਦੇ ਦੋਸਤ ਲੂਇਸ ਰੋਜ਼ਾਲੇਸ ਦੇ ਘਰ ਆ ਵੜਿਆ, ਜਿੱਥੇ ਲੋਰਕਾ ਪਿਛਲੇ ਕੁਝ ਦਿਨਾਂ ਦਾ ਲੁਕਿਆ ਹੋਇਆ ਸੀ। ਅਲੋਂਸੋ ਨੇ ਬੜੇ ਧਮਕੀ ਭਰੇ ਲਹਿਜ਼ੇ ਨਾਲ ਲੋਰਕਾ ਨੂੰ ਘਰ ਤੋਂ ਬਾਹਰ ਆਉਣ ਲਈ ਕਿਹਾ ਤੇ ਜਦੋਂ ਲੋਰਕਾ ਦੇ ਦੋਸਤ ਦੀ ਘਰਵਾਲੀ ਨੇ ਲੋਰਕਾ ਨੂੰ ਬਖਸ਼ ਦੇਣ ਲਈ ਮਿੰਨਤ ਕੀਤੀ ਤਾਂ ਅੱਗੋਂ ਅਲੋਂਸੋ ਕਹਿੰਦਾ, ਇਸ ਲੋਰਕਾ ਨੇ ਆਪਣੀ ਕਲਮ ਨਾਲ ਸਾਡਾ ਇੰਨਾ ਨੁਕਸਾਨ ਕੀਤਾ ਜਿੰਨਾ ਕੋਈ ਪਿਸਤੌਲ ਨਾਲ ਵੀ ਨਹੀਂ ਸੀ ਕਰ ਸਕਦਾ। ਤੇ ਇਸ ਤੋਂ ਬਾਅਦ ਲੋਰਕਾ ਨੂੰ ਅਠਾਰਾਂ ਉੱਨੀ ਦੀ ਰਾਤ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਉਹਦੀਆਂ ਸਤਰਾਂ ਜਿਹੜੀਆਂ ਉਹਨੇ ਆਪਣੇ ਬੁਲਫਾਈਟਰ ਦੋਸਤ ਦੀ ਮੌਤ ਤੇ ਲਿਖੀਆਂ ਸਨ, ਅੱਜ ਖੁਦ ਉਸ ਤੇ ਵੈਣ ਪਾ ਰਹੀਆਂ ਸਨ। ਉਹ ਸਤਰਾਂ ਕੁਝ ਇੰਝ ਹਨ। ਪਰ ਹੁਣ ਉਹ ਹਮੇਸ਼ਾ ਲਈ ਸੌਂ ਗਿਆ। ਹੁਣ ਜਿਲਬ ਤੇ ਘਾਹ ਮਿਲ ਕੇ ਆਪਣੀਆਂ ਦ੍ਰਿੜ ਉਂਗਲਾਂ ਨਾਲ ਖੋਲ੍ਹ ਦੇਣਗੇ ਉਹਦੀ ਖੋਪੜੀ ਦਾ ਫੁੱਲ ਤੇ ਹੁਣ ਲਹੂ ਗਾਉਂਦਾ ਹੋਇਆ ਬਾਹਰ ਆਏਗਾ। ਲੋਰਕਾ ਮਰ ਗਿਆ ਸੀ, ਪਰ ਉਹਦਾ ਸਰੀਰ ਜਾਂ ਅਵਸ਼ੇਸ਼ ਕਦੇ ਨਹੀਂ ਮਿਲੇ। ਤੇ ਇਹ ਵੀ ਲੋਰਕਾ ਦੀ ਕਵਿਤਾ ਦੀ ਸਿਤਮ ਜ਼ਰੀਫੀ ਹੀ ਹੈ ਕਿ ਅਣਜਾਣੇ ਹੀ ਸਹੀ ਉਹਨੇ ਇਸ ਦਾ ਜ਼ਿਕਰ ਆਪਣੀ ਮੌਤ ਤੋਂ ਸੱਤ ਸਾਲ ਪਹਿਲਾਂ ਹੀ ਆਪਣੀ ਕਵਿਤਾ 'ਚ ਕਰ ਦਿੱਤਾ ਸੀ। ਉਹ ਕਵਿਤਾ ਕੁਝ ਇੰਝ ਹੈ। ਫਿਰ ਮੈਨੂੰ ਅਹਿਸਾਸ ਹੋਇਆ ਕਿ ਮੈਂ ਕਤਲ ਕੀਤਾ ਜਾ ਚੁੱਕਾ ਸੀ। ਉਹ ਮੈਨੂੰ ਭਾਲਦੇ ਰਹੇ ਕੈਫਿਆਂ, ਕਬਰਸਤਾਨਾਂ, ਚਰਚਾਂ 'ਚ, ਪਰ ਮੈਂ ਉਹਨਾਂ ਨੂੰ ਕਿਤੇ ਨਾ ਥਿਆਇਆ। ਕੀ ਉਹ ਮੈਨੂੰ ਕਦੇ ਭਾਲ ਨਾ ਸਕੇ? ਹਾਂ, ਉਹ ਮੈਨੂੰ ਕਦੇ ਵੀ ਭਾਲ ਨਾ ਸਕੇ। ਦੋਸਤੋ, ਜਿਵੇਂ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਦੁਨੀਆ ਦੀ ਬਿਹਤਰੀਨ ਕਵਿਤਾ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ, ਉਸੇ ਵਾਅਦੇ ਨੂੰ ਪੂਰਾ ਕਰਨ ਲਈ ਮੈਂ ਨਾਜ਼ਿਮ ਹਿਕਮਤ ਦੀ ਕਾਵਿ ਲੜੀ ਤੋਂ ਬਾਅਦ ਹੁਣ ਲੋਰਕਾ ਦੀ ਕਾਵਿ ਲੜੀ ਸ਼ੁਰੂ ਕੀਤੀ ਹੈ। ਅੱਜ ਮੈਂ ਤੁਹਾਡੇ ਨਾਲ ਲੋਰਕਾ ਦੀ ਮੁੱਢਲੀ ਜਾਣ ਪਛਾਣ ਕਰਵਾਈ ਹੈ। ਅਗਲੇ ਕੁਝ ਦਿਨਾਂ ਤੱਕ ਇਸ ਲੜੀ ਦੀ ਪਹਿਲੀ ਕਵਿਤਾ ਮੈਂ ਤੁਹਾਡੀ ਨਜ਼ਰ ਕਰਾਂਗਾ। ਚਲੋ ਫਿਰ ਮਿਲਦੇ ਹਾਂ ਅਗਲੀ ਕਵਿਤਾ ਨਾਲ। ਜਿਉਂਦੇ ਵਸਦੇ ਰਹੋ।